ਕੋਈ ਨਾ
ਅਮਨ ਵਰਗਾ
ਭੈਣ ਦੀ। ਆਹ ਦੇਖੋ ਜੀ, ਮੈਂ ਆਟਾ ਲੈ ਕੇ ਆਂਦਾ, ਵੇਖੋ ਆਟਾ ਆਟੇ ਦਿਖਾ ਵੀ ਨੂੰ ਆਟਾ। ਇਹ ਉੱਥੋਂ ਦਾਤਰ ਲੈ ਕੇ ਮੈਨੂੰ ਇਕੱਲੇ ਨੂੰ ਪਏ ਆ। ਇਹਨਾਂ ਮੇਰਾ ਸਿਰ ਪਾੜਤਾ, ਹੱਥ ਪਾੜਤਾ। ਹੁਣ ਉਹਨਾਂ ਜਨਾਨੀਆਂ ਚੱਕ ਕੇ ਬੁਲਾ ਲਈਆਂ ਘਰੋਂ ਤੇ ਆਪਣੀ ਸੇਫਟੀ ਕਰਨ ਦੇ ਆ।
ਕਿੱਦਾਂ ਕਿੱਦਾਂ ਦਾਤਰ ਮਾਰੇ?
ਮੇਰੇ ਆ ਦੇਖੋ ਦਾਤਰ, ਇਕੱਲਾ ਬੰਦਾ ਆਂਦਾ ਆਟਾ ਲੈ ਕੇ। ਆਟੇ ਦੀ ਵੀਡੀਓ ਦੇਖ ਲਓ। ਚੱਲ ਥਾਣੇ ਚੱਲ, ਥਾਣੇ ਚੱਲ। ਹੁਣ ਉਹਨਾਂ ਨੇ ਆਪਣੇ ਜਾਨ ਬਚਾਉਣ ਲਈ ਵੀਡੀਓ ਆਪਣੀਆਂ ਜਨਾਨੀਆਂ ਬੁਲਾ ਲਈਆਂ ਘਰੋਂ। ਚੱਲ।
ਉਹ ਨੱਬੇ ਦਾ ਥੱਲੇ ਯਾਰ ਹੋ ਯਾਰ ਦਾਤਰ, ਯਾਰ ਦਾਤਰ ਦਾ ਫੜੇ ਦੇ ਉਹਨੇ ਲਕਾਂਡ ਵਿੱਚ।
ਮਰ ਗਿਆ ਅੱਜ ਤੂੰ ਹਟਦਾ ਨਹੀਂ, ਅੱਜ ਤੂੰ ਹਟ ਜਾ ਫਿਰ।
ਨਹੀਂ ਦਾਤਰ ਦੇਖੋ, ਦੇਖੋ।
ਹੁਣ ਉਹਨਾਂ ਜਨਾਨੀਆਂ
ਯਾਰ ਹੋ ਦੇਖੋ ਕਿੱਦਾਂ ਕਿੱਦਾਂ ਦਾਤਰ ਮਾਰੇ।
ਤੇ ਆਪਣੀ ਸੇਫਟੀ ਕਰਨ ਮੇਰੇ ਆ ਦੇਖੋ ਦਾਤਰ, ਇਕੱਲਾ ਬੰਦਾ ਆਂਦਾ ਆਟਾ ਲੈ ਕੇ। ਆਟੇ ਦੀ ਵੀਡੀਓ ਦੇਖ ਲਓ।
ਯਾਰ ਦੇਖੋ, ਹੋਰ ਦਾਤਰ ਮਾਰੇ।
ਚੱਲ ਹੁਣ ਉਹਨਾਂ ਨੇ ਆਪਣੇ ਜਾਨ ਬਚਾਉਣ ਲਈ ਵੀਡੀਓ ਆਪਣੀਆਂ ਜਨਾਨੀਆਂ ਬੁਲਾ ਲਈਆਂ ਘਰੋਂ।
ਠੀਕ ਹੈ।
ਚੱਲ।
ਯਾਰ ਦਾਤਰਾ ਚ ਫੜਦਾ, ਦਾਤਰ ਲਗਾਂ ਦਾ, ਉਹ ਦਾਤਰਾ ਹੀ ਫੜਦਾ ਮੁੰਡੇ। ਨਹੀਂ, ਦਾਤਰਾ ਹੀ ਫੜਦਾ। ਇਹ ਮੌਜੂਦਾ ਐਮਸੀ ਹੈ, ਮੌਜੂਦਾ ਐਮਸੀ, ਐਮਸੀ ਸਾਹਿਬ ਆਏ ਦੇ ਆ, ਠੀਕ ਹੈ ਨਾ? ਨਹੀਂ, ਦਾਤਰ ਲਗਾਏ ਦੇ ਕਿੱਦਾਂ ਦੇ ਦੇਖ ਤਾਂ ਦਾਤਰ ਮਾਰੇ ਮੁੰਡੇ ਦੇ। ਇਹ ਮੁੰਡੇ ਦਾਤਰ ਮਾਰ ਕੇ ਮੇਰੇ ਭਰਾ ਦੇ ਉੱਪਰੋਂ ਸੱਚੇ ਬਣਨ ਦੇ, ਉੱਪਰੋਂ ਸੱਚੇ ਬਣਨ ਦੇ, ਉੱਪਰੋਂ ਦਾਤਰ ਲਗਾਉਣ ਦੇ। ਉਹ ਦੇਖੋ, ਉਹ ਦਾਤਰ ਲਗਾਉਣ ਦੇ ਬੰਦੇ ਮੁੰਡੇ ਦਾਤਰ ਥੱਲੇ ਲਗਾਏ ਦਾ, ਠੀਕ ਹੈ ਨਾ? ਯਾਰ ਕਿੱਦਾਂ ਕਿੱਦਾਂ ਦਾਤਰ ਮਾਰੇ।
ਹਥਿਆਰ ਖੋ, ਹਥਿਆਰ।
ਠੀਕ ਹੈ, ਹਥਿਆਰ, ਹਥਿਆਰ ਫੜੋ।
ਦੂਜਾ ਹਥਿਆਰ ਕਿੱਥੇ ਆ?
ਉਹ ਦਾਤਰ ਦਾ ਚ ਫੜੇ ਦੇ ਉਹਨੇ ਲਕਾਂਡ ਵਿੱਚ।
ਮਰ ਗਿਆ ਅੱਜ ਤੂੰ ਹਟਦਾ ਨਹੀਂ, ਅੱਜ ਤੂੰ ਹਟ ਜਾ ਫਿਰ।
ਨਹੀਂ ਦਾਤਰ ਦੇਖੋ, ਦੇਖੋ।
ਹੁਣ ਉਹਨਾਂ ਜਨਾਨੀਆਂ
ਯਾਰ ਦੇਖੋ, ਹੋਰ ਦਾਤਰ ਫੜੇ ਦੇ।
ਤੇ ਆਪਣੀ ਸਾਰੇ ਚੱਲ ਹੁਣ ਉਹਨਾਂ ਨੇ ਆਪਣੇ ਜਾਨ ਬਚਾਉਣ ਲਈ ਵੀਡੀਓ ਆਪਣੀਆਂ ਜਨਾਨੀਆਂ ਬੁਲਾ ਲਈਆਂ ਘਰੋਂ।
ਠੀਕ ਹੈ।
ਚੱਲ।
ਯਾਰ ਦਾਤਰਾ ਚ ਫੜਦਾ, ਦਾਤਰ ਲਗਾਂ ਦਾ, ਉਹ ਦਾਤਰਾ ਹੀ ਫੜਦਾ ਮੁੰਡੇ। ਨਹੀਂ, ਦਾਤਰਾ ਹੀ ਫੜਦਾ। ਇਹ ਮੌਜੂਦਾ ਐਮਸੀ ਹੈ, ਮੌਜੂਦਾ ਐਮਸੀ, ਐਮਸੀ ਸਾਹਿਬ ਆਏ ਦੇ ਆ, ਠੀਕ ਹੈ ਨਾ? ਨਹੀਂ, ਦਾਤਰ ਲਗਾਏ ਦੇ ਕਿੱਦਾਂ ਦੇ।
ਰਹਿਣ ਵਾਲਾ ਮਾਰੀਆ ਨਗਰ ਦਾ, ਦਿਨਾਨਗਰ ਦਾ। ਇਹ ਆਪਣੀ ਇੱਕ ਵਾਰੀ ਪੁਰਾਣਾ ਝਗੜਾ ਹੋਇਆ ਸੀ ਤੇ ਇਹਨਾਂ ਨੇ ਰੰਜਿਸ਼ ਰੱਖੀ ਹੋਈ ਸੀ ਤੇ ਮੈਨੂੰ ਲੱਭਦੇ ਫਿਰਦੇ ਸੀ ਤੇ ਮੈਂ ਆਟਾ ਲੈਣ ਗਿਆ ਸੀ ਤੇ ਇਹਨਾਂ ਨੇ ਮੌਕਾ ਦੇਖਿਆ ਕਿ ਇਕੱਲਾ ਹੈ ਤੇ ਇਹਨਾਂ ਨੇ ਮੇਰੇ ਤੇ ਵਾਰਦਾਤ ਕਰਤੀ। ਦੋ ਜਣੇ ਸੀ, ਦੋਵਾਂ ਨੇ ਦਾਤਰ ਲੈ ਲਏ ਸੀ। ਮੇਰੇ ਅੱਗੇ ਮੋਟਰਸਾਈਕਲ ਲਾਇਆ ਇਹਨਾਂ ਨੇ ਤੇ ਮੈਨੂੰ ਰੋਕਿਆ ਇਹਨਾਂ ਨੇ, ਮੇਰੇ ਸਿਰ ਤੇ ਦਾਤਰ ਮਾਰਤੇ ਤੇ ਮੈਂ ਉੱਥੇ ਰੌਲਾ ਪਾਇਆ। ਉੱਥੇ ਮੇਰਾ ਭਰਾ ਉੱਥੇ ਵਾਲੀਬਾਲ ਗਰਾਊਂਡ 'ਚ ਸੀ, ਉਹ ਦੌੜ ਕੇ ਆਇਆ, ਉਹਨੇ ਮੈਨੂੰ ਛੁਡਾਇਆ ਛੁਡਾਇਆ। ਉੱਥੋਂ ਆਪਾਂ ਨਿਕਲੇ ਆ ਸਕੂਟਰੀ 'ਤੇ ਬਚਾ ਕੇ ਇਹਨੇ ਤੇ ਇਹਨਾਂ ਨੇ ਗੱਡੀ ਸਾਡੇ ਮਗਰ ਲਾ ਲਈ ਹੈ ਤੇ ਚਲਦੀ ਗੱਡੀ ਇਹਨਾਂ ਨੇ ਸਾਡੇ 'ਚ ਮਾਰੀ ਹੈ ਤੇ ਬਾਅਦ 'ਚੋਂ ਗੱਡੀ 'ਚੋਂ ਨਿਕਲ ਕੇ ਮੇਰੇ ਵੱਡੇ ਭਰਾ ਦੇ ਦਾਤਰ ਮਾਰੇ ਇਹਨਾਂ ਨੇ।
ਬਾਅਦ 'ਚ ਉੱਥੇ ਮੌਕੇ ਤੇ ਮੇਰਾ ਫਰੈਂਡ ਵੀ ਆਇਆ, ਉਹਦੇ ਤੇ ਵੀ ਇਹਨਾਂ ਨੇ ਵਾਰਦਾਤ ਕੀਤੀ ਹੈ। ਬਾਅਦ 'ਚ ਫਿਰ ਉੱਥੋਂ ਇਹ ਨਿਕਲ ਗਏ। ਫਿਰ ਆਪਾਂ
ਕਿਸ ਕਿਸ ਗੱਲ ਲੈ ਕੇ ਹੋਇਆ ਵਾ?
ਗੱਲ ਹੈਗੀ ਕਿ ਪੁਰਾਣੀ ਰੰਜਿਸ਼ ਸੀ, ਆਪਣਾ ਝਗੜਾ ਹੋਇਆ ਸੀ ਇੱਕ ਵਾਰੀ ਇਹਦੇ ਮਾਮੇ ਨਾਲ ਤੇ ਉਹ ਗੱਲ ਨੂੰ ਲੈ ਕੇ ਇਹਨਾਂ ਨੇ ਸਾਡੇ ਤੇ ਵਾਰਦਾਤ ਕੀਤੀ ਹੈ।
ਕਿੰਨੇ ਜਣੇ ਸੀ?
ਮੁੰਡੇ ਇੱਕ ਤੇ ਲਵਪ੍ਰੀਤ ਸੀ, ਲਵ ਸ਼ਰਮਾ ਸੀ ਚ ਤਾਰਾਗੜ੍ਹ ਤੋਂ, ਤੇ ਆਪਣਾ ਪ੍ਰਤਾਪ ਸੀ ਜਿਨ੍ਹਾਂ ਦਾ ਜਿਹਦੇ ਬੇਟੇ ਨਾਲ ਮੇਰਾ ਝਗੜਾ ਹੋਇਆ ਸੀ, ਤੇ ਦੋ ਮੁੰਡੇ ਹੋਰ ਸੀ।
ਤੁਸੀਂ ਤੁਸੀਂ ਇਕੱਲੇ ਸੀ?
ਹਾਂ, ਮੈਂ ਪਹਿਲਾਂ ਇਕੱਲਾ ਸੀ। ਜਦੋਂ ਇਹਨਾਂ ਨੇ ਮੇਰੇ ਦਾਤਰ ਮਾਰੇ, ਉਂਝ ਹੀ ਉਹਨੇ ਬਚਾਇਆ ਮੈਨੂੰ ਤੇ ਉੱਥੋਂ ਮੈਨੂੰ ਬਚਾ ਕੇ ਨਿਕਲੇ ਨਾ, ਗੱਡੀ ਮਗਰ ਲਾ ਲਈ ਤੇ ਸਕੂਟਰੀ ਤੇ ਮਾਰਿਆ ਇਹਨਾਂ ਨੇ ਚੱਲਦੀ ਹੋਈ ਗੱਡੀ। ਤੇ ਉਸ ਤੋਂ ਬਾਅਦ ਬਾਅਦ ਚ ਉਹਨਾਂ ਨੇ ਗੱਡੀ ਚੋਂ ਨਿਕਲ ਕੇ ਦਾਤਰ ਮਾਰਤੇ ਭਰਾ ਦੇ। ਉੱਥੋਂ ਮੇਰਾ ਫਰੈਂਡ ਵੀ ਆਇਆ, ਉਹਦੇ ਵੀ ਮਾਰਤੇ ਇਹਨਾਂ ਨੇ।
ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕੀਤੀ ਹੈ ਜੀ।
ਕੀ ਕਹਿੰਦੇ ਪੁਲਿਸ?
ਆਪਾਂ ਤੇ ਉਹਨਾਂ ਨੂੰ ਕਿਹਾ ਜੋ ਕਾਰਵਾਈ ਬਣਦੀ ਹੈ ਉਹ ਕਰੋ।
ਕੀ ਮੰਗ ਕਰਦੇ ਹੋ?
ਮੰਗ ਇਹੀ ਪ੍ਰਸ਼ਾਸਨ ਤੋਂ ਕਰਦੇ ਹਾਂ ਕਿ ਵੀ ਇੱਦਾਂ ਜਿੱਦਾਂ ਗੁੰਡਾਗਰਦੀ ਕਰਦੇ ਆ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜਿਹਦੇ ਸਾਡੇ ਛੋਟਾ ਭਰਾ ਮੇਰਾ ਅਮਨਦੀਪ ਹੈ, ਇਹ ਆਪਣੇ ਕੋਈ ਨਿੱਜੀ ਕੰਮ ਲਈ ਗਿਆ ਸੀ ਲਾਗੇ ਲੋਹਗੜ੍ਹ ਪਿੰਡ। ਉੱਥੋਂ ਆ ਰਹੇ ਵਾਪਸ ਤੇ ਇਹ ਗੁਰਦੀਪ ਅਹ ਗੁਰਪ੍ਰੀਤ ਤੇ ਗੁਰਦੀਪ ਮੁੰਡਾ ਜਿਹੜਾ ਨਾ, ਇਹ ਪਹਿਲਾਂ ਵੀ ਇਹਨੂੰ ਮਾਰਨ ਦੀ ਧਮਕੀ ਦਿੰਦੇ ਰਹੇ ਆ। ਪਹਿਲਾਂ ਵੀ ਕਈ ਵਾਰ ਦਰਦ ਲੱਗਿਆ ਸਾਡੇ ਕੋਲ ਘਰ ਲਾਉਂਦੇ ਰਹੇ ਆ। ਇਹਨਾਂ ਨੇ ਇਹਨੂੰ ਇਕੱਲੇ ਵੇਖ ਕੇ ਨਾ, ਇਹਨਾਂ ਨੂੰ ਰੋਕ ਕੇ ਤੇ ਇਹਦੇ ਇਹਨਾਂ ਨੇ ਸਿਰ 'ਚ ਦਾਤਰ ਮਾਰੇ ਆ ਤੇ ਇਹਨੂੰ ਮਾਰਿਆ ਕੁੱਟਿਆ। ਉੱਥੇ ਅਸੀਂ ਲਾਗੇ ਗਰਾਊਂਡ ਹੀ ਗਰਾਊਂਡ ਦੇ ਲਾਗੇ ਉੱਥੇ ਅਸੀਂ ਖੇਲਣ ਦੇ ਤੇ ਉੱਥੇ ਸਾਨੂੰ ਜਦੋਂ ਪਤਾ ਲੱਗਿਆ ਕਿ ਮੇਰੇ ਭਰਾ ਨੇ ਇੱਦਾਂ ਨਾ ਵਾਰਦਾਤ ਕੀਤੀ ਹੈ। ਅਸੀਂ ਤੇ ਪਿੰਡ ਦੇ ਲੋਕੀ ਦੌੜੇ ਆਏ ਆ ਤੇ ਇਹਨੂੰ ਛੁਡਾਇਆ ਛੁਡਾਇਆ। ਇੰਨੇ ਚਿਰ ਨੂੰ ਅਸੀਂ ਇਹਨੂੰ ਲੈ ਕੇ ਇਹਦੇ ਮੈਡੀਕਲ ਕਰਾਉਣ ਵਾਸਤੇ ਹਸਪਤਾਲ ਲੈ ਕੇ ਚੱਲਣ ਲੱਗੇ ਸੀ ਮੋਪੜ ਤੇ ਤੇ ਪਿੱਛੋਂ ਇੱਕ ਬਲੈਰੋ ਗੱਡੀ ਆਈ ਹੈ, ਉਹਨੇ ਸਾਨੂੰ ਭੈਣ ਬਲੈਰੋ ਗੱਡੀ ਨਾਲ ਪਿੱਛੋਂ ਮਾਰਿਆ ਮੋਪੜ ਦੇ ਨੂੰ ਥੱਲੇ ਸੁੱਟਿਆ। ਉਸ ਤੋਂ ਬਾਅਦ ਉਹ ਮੁੰਡੇ ਉਤਰੇ ਆ ਤਿੰਨ, ਇਹ- ਇੱਕ ਪ੍ਰਤਾਪ ਸੀ, ਦੋ, ਇੱਕ ਮੁੰਡਾ ਲਵ ਸ਼ਰਮਾ ਸੀ ਤੇ ਇੱਕ ਮੁੰਡਾ ਅਨਨੋਨ ਸੀ, ਉਹਦਾ ਨੂੰ ਪਤਾ ਨਹੀਂ। ਇਹਨਾਂ ਨੇ ਉਤਰ ਕੇ ਮੇਰੇ ਬਾਂਹ ਤੇ ਤੇ ਮੇਰੇ ਲੱਤ ਤੇ ਵੀ ਦਾਤਰ ਮਾਰਿਆ ਉਹਨੇ ਤੇ ਮੁੰਡਾ ਲਖਵਿੰਦਰ ਆਪਣਾ ਯਾਰ ਦੋਸਤ ਸੀ, ਉਹ ਵੀ ਉੱਥੇ, ਉਹਦੇ ਵੀ ਮਾਰਿਆ ਦਾਤਰ ਉਹਨੇ, ਆਪਣੇ ਉਹਦੇ ਵੀ ਦਾਤਰ ਮਾਰਿਆ ਉਹਨੇ ਤੇ ਪ੍ਰਤਾਪ ਨੇ ਵੀ ਮਾਰਿਆ। ਤੇ ਉਸ ਤੋਂ ਬਾਅਦ ਇਹ ਲੋਕਾਂ ਦਾ ਇਕੱਠ ਵੇਖ ਕੇ ਤੇ ਉੱਥੋਂ ਇਹ ਇਹ ਆਪਣੇ ਦਾਤਰ ਲੈ ਕੇ ਉੱਥੋਂ ਨਿਕਲ ਗਏ। ਇੱਕ ਇਹਨਾਂ ਦੇ ਜਿਹੜੇ ਮੁੰਡੇ ਇਹਨਾਂ ਝਗੜਾ ਕੀਤਾ, ਇਹਨਾਂ ਦਾ ਰਿਸ਼ਤੇਦਾਰ ਮੁੰਡਾ ਸੀ, ਉਹਦੇ ਨਾਲ ਕਿਤੇ ਸਾਲ ਪਹਿਲਾਂ ਕੋਈ ਗੱਲਬਾਤ ਹੋਈ ਮੇਰੇ ਭਰਾ ਦੀ ਤੇ ਉਹ ਇਹਨਾਂ ਦਾ ਸਮਝੌਤਾ ਹੋ ਕੇ ਕਰਵਾਤਾ ਸੀ। ਏਦਾਂ ਦੀ ਕੋਈ ਗੱਲ ਨਹੀਂ ਸਾਡੇ ਮਨ 'ਚ ਕਿ ਇਹਨਾਂ ਨੇ ਅੱਗੇ ਆ ਕੇ ਏਦਾਂ ਕੁਝ ਕਰਨਾ। ਤੇ ਉਸ ਗੱਲ ਤੋਂ ਇਹਨਾਂ ਨੇ ਨਿੱਜੀ ਰੰਜਿਸ਼ ਰੱਖ ਕੇ ਆ, ਮਤਲਬ ਕਿ ਜਾਨੋਂ ਮਾਰਨ ਦੀ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ। ਇਸ ਵਾਰਦਾਤ ਕਰਕੇ ਸਾਡਾ ਸਾਰਾ ਪਿੰਡ, ਸਾਡੇ ਲਾਗੇ ਸਾਰੇ ਲੋਕ, ਔਰਤਾਂ, ਸਾਰੇ ਬੱਚੇ, ਸਾਰੇ ਲੋਕੀ ਸਹਿਮੇ ਪਏ ਆ ਸਾਰੇ। ਜਿੱਦਾਂ ਗੱਡੀਆਂ ਭਰ ਕੇ ਸ਼ਰੇਆਮ ਸਾਡੇ ਘਰ ਘਰਾਂ ਦੇ ਲਾਗੇ ਆ ਕੇ ਦਾਤਰ ਮਾਰ ਕੇ ਸਾਨੂੰ ਜ਼ਖਮੀ ਕਰ ਗਏ, ਜਾਨੋਂ ਮਾਰ ਜਾਨੋਂ ਮਾਰਨ ਦੇ ਨੀਅਤ ਨਾਲ ਆਏ।
ਪੁਲਿਸ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਸੀ, ਪੁਲਿਸ ਦਾ ਬਿਆਨ ਲੈ ਗਈ, ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ। ਅਸੀਂ ਮੰਗ ਇਹੀ ਕਰਨੇ ਆ ਕਿ ਜਿਹੋ ਜਿਹਾ ਆਪਣੇ ਮਾਹੌਲ ਬਣਾ ਰਿਹਾ, ਇਹਨਾਂ ਦੇ ਕਾ- ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਠੀਕ ਹੈ ਨਾ? ਅੱਗੇ ਤੋਂ ਇਹ ਕਿ ਉਹ ਅੱਜ ਹਟਦੇ ਕਿੱਦਾਂ, ਕੱਲ੍ਹ ਨੂੰ ਕਿਸੇ ਹੋਰ ਧੀ ਧੀ ਪੁੱਤ ਨਾਲ ਇੱਦਾਂ ਦਾ ਵਾਰਦਾਤ ਕਰਨਗੇ। ਇਹੋ ਜਿਹੇ ਬੱਚਿਆਂ ਦੇ ਤਾਂ ਦਿਲ ਖੁੱਲ੍ਹੇ ਖੁੱਲ੍ਹੇ ਤੇ ਇਹਨਾਂ ਦਿਲਾਂ ਦੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਸਾਡੇ ਕੋਲ ਕੱਲ ਤਿੰਨ ਪੇਸ਼ੈਂਟ ਆਏ ਸੀਗੇ ਤੇ ਝਗੜੇ ਨਾਲ ਦੀਨਾਨਗਰ ਤੋਂ, ਤੇ ਅਸੀਂ ਉਹਨਾਂ ਦਾ ਪਰਚਾ ਕੱਟ ਕੇ ਇਲਾਜ ਸ਼ੁਰੂ ਕਰਤਾ ਹੋਇਆ ਤੇ ਪੁਲਿਸ ਬਾਕੀ ਕਾਰਵਾਈ ਭੇਜੀ ਹੋਈ ਆ, ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਆ।
ਤੁਸੀਂ ਦੇਖ ਰਹੇ ਹੋ Star News Punjabi.